ਹਾਂਜੀ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਬਿਜਲੀ ਬੋਰਡ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਨਵੀਂ ਸਰਵਿਸ ਅਪਡੇਟ ਲੈ ਕੇ ਆ ਚੁੱਕੇ ਹਾਂ, ਜਿਸ ਦੇ ਅੰਡਰ ਦੋਸਤੋ ਤੁਹਾਡੇ ਘਰ ਦਾ ਤੁਸੀਂ ਲੋਡ ਕਿਵੇਂ ਕੱਢਣਾ ਹੈ ਉਹ ਤੁਸੀਂ ਸਿੱਖੋਗੇ। ਜੇਕਰ ਦੋਸਤੋ ਤੁਹਾਡੇ ਵੀ ਘਰ ਦੇ ਵਿੱਚ Pspcl ਦੀ ਸਪਲਾਈ ਚੱਲ ਰਹੀ ਹੈ ਤਾਂ ਦੋਸਤੋ ਤੁਸੀਂ ਹੁਣ ਘਰ ਬੈਠੇ ਆਪਣਾ ਲੋਡ ਚੈੱਕ ਕਰ ਪਾਓਗੇ ਕਿ ਤੁਹਾਨੂੰ ਲੋਡ ਵਧਾਉਣ ਦੀ ਜ਼ਰੂਰਤ ਹੈ ਜਾਂ ਫਿਰ ਨਹੀਂ। ਜੇਕਰ ਦੋਸਤੋ ਤੁਹਾਡਾ ਲੋਡ ਘੱਟ ਹੁੰਦਾ ਹੈ ਤਾਂ ਤੁਹਾਨੂੰ ਜੁਰਮਾਨਾ ਪੈ ਸਕਦਾ ਹੈ, ਤੇ ਤੁਸੀਂ ਉਸ ਜੁਰਮਾਨੇ ਨੂੰ ਕਿਵੇਂ ਬਚਾ ਪਾਓਗੇ, ਤੁਸੀਂ ਕਿਵੇਂ ਹੁਣ ਲੋਡ ਚੈੱਕ ਕਰਨਾ ਹੈ ਉਹ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਸਿੱਖ ਜਾਓਗੇ। ਤਾਂ ਜੇ ਦੋਸਤੋ ਕੋਈ ਵੀ ਬਿਜਲੀ ਮੁਲਾਜ਼ਮ ਆਉਂਦਾ ਹੈ ਤੁਹਾਡੇ ਘਰ, ਤੁਹਾਨੂੰ ਕਹਿੰਦਾ ਹੈ ਕਿ ਤੁਹਾਡਾ ਲੋਡ ਵਧਾਉਣ ਵਾਲਾ ਹੈ, ਤਾਂ ਜੋ ਦੋਸਤੋ ਤੁਸੀਂ ਪਹਿਲਾਂ ਹੀ ਉਸ ਦੇ ਆਉਣ ਤੋਂ ਲੋਡ ਚੈੱਕ ਕਰਕੇ ਆਪਣਾ ਲੋਡ ਵਧਾ ਲਓ। ਜੇਕਰ ਤੁਹਾਡਾ ਲੋਡ ਜ਼ਿਆਦਾ ਹੈ ਤਾਂ ਤੁਸੀਂ ਆਪਣੇ ਲੋਡ ਨੂੰ ਘੱਟ ਵੀ ਕਰਾ ਸਕਦੇ ਹੋ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੰਪਲੀਟ ਜਾਣਕਾਰੀ ਦੇਵਾਂਗੇ। ਜਾਣਕਾਰੀ ਤੋਂ ਪਹਿਲਾਂ ਜੇਕਰ ਦੋਸਤੋ ਤੁਸੀਂ ਵੀ ਇਦਾਂ ਦੀ ਕੋਈ ਵੀ ਅਪਡੇਟ ਲੈਣਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੋਸਤੋ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਜੇਕਰ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ। ਤਾਂ ਅੱਗੇ ਦੋਸਤੋ ਹੁਣ ਮੈਂ ਤੁਹਾਨੂੰ ਇੱਧਰ ਸਕਰੀਨ ਦਿਖਾਈ ਦੇਵੇਗੀ, ਜਿਸ ਦੇ ਵਿੱਚ ਤੁਹਾਨੂੰ ਮੈਂ ਦੋਸਤੋ ਕੰਪਲੀਟ ਜਾਣਕਾਰੀ ਦੇਵਾਂਗਾ ਕਿ ਤੁਸੀਂ ਕਿਵੇਂ ਕਰੋਗੇ। ਦੋਸਤੋ, ਜਿਵੇਂ ਕਿ ਹੁਣ ਮੈਂ ਤੁਹਾਨੂੰ ਸਕਰੀਨ ਦਿਖਾਉਂਦਾ ਹਾਂ। ਹੁਣ ਦੋਸਤੋ ਤੁਹਾਨੂੰ ਇੱਧਰ ਸਕਰੀਨ ਦਿਖਾਈ ਦੇ ਰਹੀ ਹੋਵੇਗੀ। ਦੋਸਤੋ, ਹੁਣ ਤੁਸੀਂ ਲੋਡ ਚੈੱਕ ਕਰਨ ਦੇ ਲਈ ਇੱਕ ਤੁਹਾਨੂੰ ਐਪ ਇੰਸਟਾਲ ਕਰਨਾ ਪਵੇਗਾ, ਜਿਸ ਦਾ ਨਾਮ ਹੈ ਹੈਲਪ ਡੈਸਕ। ਹੈਲਪ ਡੈਸਕ ਤੁਸੀਂ ਪਲੇ ਸਟੋਰ ਤੇ ਸਰਚ ਕਰੋਗੇ, Pspcl help desk, ਤੁਹਾਡੇ ਸਾਹਮਣੇ ਐਪ ਆ ਜਾਏਗਾ। ਨਹੀਂ ਤਾਂ ਦੋਸਤੋ ਜਿਹੜੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ ਇਸ ਦੇ ਨੀਚੇ ਵੀ ਤੁਹਾਨੂੰ ਮਿਲ ਜਾਏਗਾ ਲਿੰਕ ਉਸ ਐਪ ਦਾ। ਹੁਣ ਦੋਸਤੋ ਤੁਸੀਂ ਜਦੋਂ ਇਸ ਐਪ ਨੂੰ ਓਪਨ ਕਰੋਗੇ, ਤੁਹਾਡੇ ਸਾਹਮਣੇ ਇਹ ਇੰਟਰਫੇਸ ਆ ਜਾਏਗਾ। ਇੱਥੇ ਅਲੱਗ-ਅਲੱਗ ਤੁਹਾਨੂੰ ਸਰਵਿਸ ਦਿੱਤੀ ਹੋਈ ਹੈ। ਤੁਸੀਂ ਦੂਸਰੇ ਨੰਬਰ ਤੇ ਤੁਹਾਨੂੰ ਲੋਡ ਆ ਰਿਹਾ ਹੈ ਤੇ ਲੋਡ ਤੁਸੀਂ ਕਲਿੱਕ ਕਰ ਦੋਗੇ, ਤੁਹਾਡੇ ਸਾਹਮਣੇ ਇਦਾਂ ਇੰਟਰਫੇਸ ਆ ਜਾਏਗਾ। ਉੱਪਰਲੀ ਆਪਸ਼ਨ ਆ ਰਹੀ ਹੈ ਸਿਲੈਕਟ ਲੋਡ ਕੈਟੇਗਰੀ, ਇਹ ਤੇ ਤੁਸੀਂ ਡੈਮੋ ਤੇ ਹੀ ਕਲਿੱਕ ਰਹਿਣ ਦੋਗੇ। ਉਸ ਤੋਂ ਬਾਅਦ ਥੱਲੇ ਆ ਰਿਹਾ ਹੈ ਲਾਈਟ ਪੁਆਇੰਟ, ਯਾਨੀ ਕਿ ਤੁਹਾਡੀਆਂ ਲਾਈਟਾਂ ਕਿੰਨੀਆਂ ਹਨ। ਇੱਥੇ ਦੋਸਤੋ ਤੁਸੀਂ ਲਿਖ ਲੋਗੇ ਤੁਹਾਡੇ ਘਰ ਦੇ ਵਿੱਚ 5 ਨੇ, 6 ਨੇ, ਉਹ ਲਾਈਟਾਂ ਤੁਸੀਂ ਲਿਖ ਲੋਗੇ। ਉਸ ਤੋਂ ਬਾਅਦ ਲਾਈਟਾਂ ਲਿਖਣ ਤੋਂ ਬਾਅਦ ਥੱਲੇ ਆ ਰਿਹਾ ਹੈ ਫੈਨ। ਫੈਨ ਕਿੰਨੇ ਹਨ ਤੁਹਾਡੇ, ਫੈਨ ਪੁਆਇੰਟ, ਉਹ ਤੁਸੀਂ ਇੱਥੇ ਲਿਖ ਲੋਗੇ, 4 ਨੇ, 5 ਨੇ, ਉਹ ਤੁਸੀਂ ਲਿਖ ਲੋਗੇ। ਉਸ ਤੋਂ ਬਾਅਦ ਆ ਰਿਹਾ ਹੈ ਪਲੱਗ, ਤੁਹਾਡੇ ਕਿੰਨੇ ਹਨ, ਛੂਆਂ ਜਿਹਦੇ ਵਿੱਚ ਆਪਾਂ ਲਗਾਉਂਦੇ ਹਾਂ ਉਹ ਤੁਹਾਡੀਆਂ ਕਿੰਨੀਆਂ ਨੇ, 4 ਨੇ, 5 ਨੇ, 8 ਨੇ, ਉਹ ਤੁਸੀਂ ਇੱਥੇ ਕਰ ਲੋਗੇ। ਉਸ ਤੋਂ ਬਾਅਦ ਆ ਰਿਹਾ ਹੈ ਪਾਵਰ ਪਲੱਗ। ਜੇਕਰ ਤੁਹਾਡੇ ਘਰ ਦੇ ਵਿੱਚ ਪਾਵਰ ਪਲੱਗ ਵੀ ਹੈ ਤਾਂ ਤੁਸੀਂ ਉਹ ਵੀ ਇੱਥੇ ਲਿਖ ਸਕਦੇ ਹੋ, 1 ਹੈ, 2 ਹੈ। ਇਹ ਦੋਸਤੋ ਸਿੱਧਾ ਹੀ 1000 ਵਾਟ ਦਾ ਇੱਕ ਤੁਹਾਡਾ ਹੋਵੇਗਾ, 1 ਕਿਲੋ ਵਾਟ ਦਾ ਜਿਹੜਾ ਕਿ ਪਲੱਗ ਹੁੰਦਾ ਹੈ। ਉਸ ਤੋਂ ਬਾਅਦ ਹੈ ਮੋਟਿਵ ਲੋਡ। ਮੋਟਿਵ ਲੋਡ ਯਾਨੀ ਕਿ ਤੁਹਾਡਾ BHP single phase motor ਜਿਹੜੀ ਹੁੰਦੀ ਹੈ ਤੁਹਾਡੀ ਘਰਾਂ ਵਾਲੀ ਛੋਟੀ, ਉਹ ਤੁਸੀਂ ਇੱਥੇ ਲਿਖ ਲੋਗੇ 1, ਫਿਰ ਅੱਗੇ ਵੀ 1, ਜਿੰਨੀਆਂ ਮੋਟਰ ਤੁਹਾਡੀਆਂ ਹੋਣਗੀਆਂ। ਉਸ ਤੋਂ ਬਾਅਦ ਥੱਲੇ ਆ ਰਿਹਾ ਹੈ AC 1 ton, 1.5 ton. ਥੱਲੇ ਆ ਰਿਹਾ ਹੈ AC non stand ਜਿਹੜਾ ਕਿ 2500 ਵਾਟ ਦਾ, ਇੱਥੇ ਦੋਸਤੋ ਤੁਸੀਂ ਇੱਕ ਲਿਖ ਦੋਗੇ, ਜਿੰਨੇ ਵੀ ਤੁਹਾਡੇ AC ਹਨ, 1 ਹੈ, 2 ਹੈ, ਉਹ ਤੁਸੀਂ ਇੱਥੇ ਲਿਖ ਲੋਗੇ। ਉਸ ਤੋਂ ਬਾਅਦ ਥੱਲੇ ਆ ਰਿਹਾ ਹੈ ਲਾਈਟ ਪੁਆਇੰਟ। ਇਦਾਂ ਹੀ ਦੋਸਤੋ ਤੁਸੀਂ ਆਪਣੀ ਇੰਡਸਟਰੀ ਦਾ, ਦੁਕਾਨਾਂ ਦਾ ਵੀ ਇਦਾਂ ਹੀ ਤੁਸੀਂ ਲੋਡ ਕੱਢ ਲੋਗੇ।
ਉਸ ਤੋਂ ਬਾਅਦ ਸਿੰਪਲੀ ਦੋਸਤੋ ਤੁਸੀਂ ਕੀ ਕਰੋਗੇ, ਥੱਲੇ ਤੁਹਾਨੂੰ ਆਪਸ਼ਨ ਆ ਰਹੀ ਹੈ ਕੈਲਕੂਲੇਟ, ਕੈਲਕੂਲੇਟ ਤੇ ਤੁਸੀਂ ਕਲਿੱਕ ਕਰ ਦੋਗੇ। ਹੁਣ ਦੋਸਤੋ ਥੱਲੇ ਤੁਹਾਡਾ ਕੈਲਕੂਲੇਟ ਹੋ ਕੇ ਆ ਜਾਏਗਾ, ਜਿਹੜਾ ਕਿ ਦੋਸਤੋ ਤੁਸੀਂ ਲੋਡ ਦੇਖ ਰਹੇ ਹੋ 3 ਕਿਲੋਵਾਟ ਤੋਂ ਉੱਪਰ ਲੋਡ ਹੈ, ਇਹਦਾ ਦੋਸਤੋ ਤੁਹਾਡੇ ਕੋਲ ਆ ਜਾਏਗਾ। 1 ਕਿਲੋਵਾਟ ਦੇ ਵਿੱਚ 1000 ਵਾਟ ਹੁੰਦੀ ਹੈ। ਤਾਂ ਦੋਸਤੋ ਇਹ ਤੁਸੀਂ ਦੇਖ ਸਕਦੇ ਹੋ 3 ਕਿਲੋਵਾਟ ਪਲੱਸ 600 ਵਾਟ ਆ ਗਿਆ, ਤੇ ਇਹ ਦੋਸਤੋ ਲੋਡ ਆ ਗਿਆ ਘਰ ਦਾ। ਤਾਂ ਇਦਾਂ ਦੋਸਤੋ ਤੁਸੀਂ ਆਪਣਾ ਲੋਡ ਚੈੱਕ ਕਰ ਪਾਓਗੇ ਘਰ ਬੈਠੇ। ਲੋਡ ਵਧਾਉਣ ਦੀ ਤੁਹਾਨੂੰ ਜ਼ਰੂਰਤ ਹੈ ਜਾਂ ਫਿਰ ਨਹੀਂ, ਇਹ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ। ਤੁਸੀਂ ਇਹ ਵੀਡੀਓ ਵਾਚ ਕਰਕੇ ਆਪਣਾ ਲੋਡ ਚੈੱਕ ਕਰ ਸਕਦੇ ਹੋ। ਤਾਂ ਦੋਸਤੋ ਇਸ ਵੀਡੀਓ ਨੂੰ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਦੋਸਤੋ ਸ਼ੇਅਰ ਕਰ ਦਿਓ, ਤਾਂ ਜੋ ਦੋਸਤੋ ਜਿੰਨੇ ਵੀ ਸਾਥੀ ਹਨ ਉਹਨਾਂ ਦੇ ਕੋਲ ਇਹ ਵੀਡੀਓ ਪਹੁੰਚ ਜਾਵੇ ਜਿਨ੍ਹਾਂ ਨੇ ਆਪਣਾ ਘਰ ਬੈਠੇ ਲੋਡ ਚੈੱਕ ਕਰਨਾ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਣਾ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਸਬਸਕ੍ਰਾਈਬ ਕਰਕੇ ਜਾਣਾ। ਇਦਾਂ ਦੀ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੇਗੀ ਇਸ ਚੈਨਲ ਤੇ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਸਾਥੀਓ।